ਕੁੜੀ ਦਾ ਰੱਖਿਆ ਹੋਇਆ ਸੀ ਵਿਆਹ, ਪਰ ਕੁਦਰਤ ਨੇ ਕੀਤਾ ਐਡਾ ਕਹਿਰ, ਰਿਸ਼ਤੇਦਾਰ ਕਹਿਣ ਲੱਗੇ ਕੁੜੀ ਕਲੈਣੀ ਏ, ਵਿਆਹ ਹੀ ਲੈ ਕੇ ਬਹਿ ਗਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਖੜੀ ਰੋਂਦੀ ਦਿਖਾਈ ਦੇ ਰਹੀ ਏ। ਦਰਅਸਲ ਇਸ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ ਜੋ ਕਿ ਅਕਤੂਬਰ ਵਿੱਚ ਹੋਣਾ ਸੀ, ਪਰ ਵਿਆਹ ਤੋਂ ਪਹਿਲਾਂ ਹੀ ਕੁਦਰਤ ਆਪਣਾ ਕਹਿਰ ਦਿਖਾਉਣ ਲੱਗੀ ਅਤੇ ਲਗਾਤਾਰ ਮੀਂਹ ਪੈਣ ਲੱਗ ਗਿਆ। ਮੀਂਹ ਪੈਣ ਕਾਰਨ ਜਿਸ ਥਾਂ ਇਸ ਕੁੜੀ ਦਾ ਘਰ ਸੀ ਉਹ ਥਾਂ ਹੀ ਖਿਸਕਣ ਲੱਗੀ, ਜਿਸ ਕਰਕੇ ਇਸ ਦੇ ਸਾਰੇ ਹੀ ਘਰ ਵਿੱਚ ਤਰੇੜਾਂ ਪੈ ਗਈਆਂ। ਪਰਿਵਾਰ ਨੇ ਘਰ ਵਿੱਚੋਂ ਸਾਰਾ ਹੀ ਸਮਾਨ ਬਾਹਰ ਕੱਢ ਲਿਆ। ਰਿਸ਼ਤੇਦਾਰ ਇਸ ਕੁੜੀ ਬਾਰੇ ਕਹਿਣ ਲੱਗੇ ਕਿ ਕੁੜੀ ਹੀ ਕਲੈਣੀ ਹੈ, ਇਸ ਦਾ ਵਿਆਹ ਹੀ ਸਾਰਾ ਕੁਝ ਲੈ ਕੇ ਬੈਠ ਗਿਆ। ਜਦੋਂ ਇਹ ਆਪਣੇ ਘਰ ਨੂੰ ਛੱਡ ਕੇ ਜਾਂਦੀ ਏ ਤਾਂ ਘਰ ਦੇ ਕੋਲ ਖੜ ਕੇ ਬਹੁਤ ਹੀ ਉੱਚੀ ਉੱਚੀ ਰੋਣ ਲੱਗ ਜਾਂਦੀ ਏ ਅਤੇ ਇਸ ਦਾ ਭਰਾ ਇਸ ਦੀ ਵੀਡੀਓ ਬਣਾ ਲੈਂਦਾ ਏ ਤੇ ਸਾਰੇ ਘਰ ਦੀ ਵੀ ਵੀਡੀਓ ਬਣਾ ਕੇ ਦਿਖਾਉਣ ਲੱਗ ਜਾਂਦਾ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਹੀ ਇਸ ਕੁੜੀ ਦੀ ਕਿਸਮਤ ਮਾੜੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।